ਇੱਕ ਗਾਥਾ ਆਉਂਦੀ ਹੈ ਕਿ ਇੱਕ ਦਿਨ ਇੱਕ ਸੇਠ ਆਪਣੇ ਮੁਨੀਮ ਨੂੰ ਆਵਾਜ਼ ਮਾਰਦਾ ਹੈ। ਪੁੱਛਣ ਲੱਗਿਆ, ਮੁਨੀਮ ਜੀ, ਆਪਣੇ ਕੋਲ ਕਿਤਨੀ ਕੁ ਮਾਇਆ ਹੈ? ਮੈਨੂੰ ਦੇਖ ਕੇ ਦੱਸੋ ਕਿ ਮੇਰੇ ਕੋਲ ਅੱਜ ਤੱਕ ਕਿੰਨੀ ਮਾਇਆ ਇਕੱਠੀ ਹੋਈ ਪਈ ਹੈ। ਤੇ ਮੁਨੀਮ ਨੇ ਸਾਰਾ ਹਿਸਾਬ ਕਿਤਾਬ ਲਾ ਕੇ ਦੱਸਿਆ, ਸੇਠ ਜੀ, ਤੁਹਾਡੇ ਕੋਲ ਇਸ ਵਕਤ ਇਤਨੀ ਮਾਇਆ ਹੈ ਕਿ ਤੁਹਾਡੀਆਂ 10 ਪੀੜ੍ਹੀਆਂ ਬੈਠ ਕੇ ਖਾ ਸਕਦੀਆਂ ਨੇ। ਕਿਸੇ ਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ, 10 ਪੀੜ੍ਹੀਆਂ ਵਿਹਲੀਆਂ ਬੈਠ ਕੇ ਵੀ ਖਾ ਸਕਦੀਆਂ ਨੇ। ਤੇ ਸੇਠ ਇਹ ਸੁਣ ਕੇ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ। ਆਖਿਆ, ਸੇਠ ਜੀ, ਕੀ ਗੱਲ ਹੈ? ਮੈਂ ਤਾਂ ਤੁਹਾਨੂੰ ਇਹ ਦੱਸਿਆ ਹੈ ਕਿ ਤੁਹਾਡੀਆਂ 10 ਪੀੜ੍ਹੀਆਂ ਤੱਕ ਦਾ ਧਨ ਤੁਹਾਡੇ ਕੋਲ ਜਮ੍ਹਾਂ ਪਿਆ ਹੈ, ਨਹੀਂ ਮੁੱਕਣ ਵਾਲਾ, ਇਤਨੀ ਮਾਇਆ ਹੈ ਤੁਹਾਡੇ ਕੋਲ, ਤੇ ਤੁਸੀਂ ਫਿਰ ਵੀ ਰੋਈ ਜਾ ਰਹੇ ਹੋ। ਉਹ ਸੇਠ ਕਹਿਣ ਲੱਗਿਆ, ਭਾਈ ਮੁਨੀਮ ਜੀ, ਮੈਂ ਇਸ ਕਰਕੇ ਨਹੀਂ ਰੋ ਰਿਹਾ ਕਿ ਮੇਰੇ ਕੋਲ 10 ਪੁਸ਼ਤਾਂ ਦੀ ਮਾਇਆ ਪਈ ਹੈ। ਮੈਂ ਤਾਂ ਇਸ ਕਰਕੇ ਰੋ ਰਿਹਾ ਹਾਂ ਕਿ ਮੇਰੀ 11ਵੀਂ ਪੁਸ਼ਤ ਦਾ ਕੀ ਬਣੇਗਾ। 10 ਪੁਸ਼ਤਾਂ ਦਾ ਗੁਜ਼ਾਰਾ ਤਾਂ ਹੋ ਜਾਵੇਗਾ ਤੇ ਪਰ 11ਵੀਂ ਦਾ ਕੀ ਬਣੇਗਾ, ਇਹ ਸੋਚ ਕੇ ਰੋਈ ਜਾ ਰਿਹਾ ਹਾਂ। ਤੇ ਉਹ ਮੁਨੀਮ ਜੋ ਸੀ ਜੁੜਿਆ ਹੋਇਆ ਸੀ ਪਰਮੇਸ਼ਰ ਦੇ ਚਰਨਾਂ ਦੇ ਨਾਲ। ਸੇਠ ਨੂੰ ਕਹਿਣ ਲੱਗਿਆ, ਸੇਠ ਜੀ, ਮੈਂ ਇੱਕ ਪਰਮੇਸ਼ਰ ਦੇ ਪਿਆਰੇ ਮਹਾਂਪੁਰਸ਼ਾਂ ਨੂੰ ਜਾਣਦਾ ਹਾਂ ਤੇ ਆਪਾਂ ਉਹਨਾਂ ਕੋਲੇ ਜਾ ਕੇ ਬੇਨਤੀ ਕਰਦੇ ਹਾਂ ਕੁਝ ਪੁੰਨ ਦਾਨ ਕਰਕੇ ਕਿ ਪਾਤਸ਼ਾਹ ਬਾਬਾ ਜੀਓ, ਆਪ ਜੀ ਕਿਰਪਾ ਕਰੋ ਮਹਾਂਪੁਰਸ਼ੋ ਕਿ ਸੇਠ ਜੀਆਂ ਦੀ 11ਵੀਂ ਪੁਸ਼ਤ ਦਾ ਵੀ ਪ੍ਰਬੰਧ ਕਰ ਦੇਵੋ। 11ਵੀਂ ਪੁਸ਼ਤ ਜਿੰਨੀ ਮਾਇਆ ਵੀ ਸੇਠ ਜੀਆਂ ਨੂੰ ਬਖਸ਼ਿਸ਼ ਕਰ ਦਿਓ। 10 ਪੁਸ਼ਤਾਂ ਲਈ ਮਾਇਆ ਪਰਿਆਪਤ ਹੈ, ਪਰ 11ਵੀਂ ਲਈ ਵੀ ਆਪ ਜੀ ਬਖਸ਼ਿਸ਼ ਕਰ ਦਿਓ, 11ਵੀਂ ਪੁਸ਼ਤ ਦਾ ਵੀ ਪ੍ਰਬੰਧ ਕਰ ਦਿਓ। ਆਪਾਂ ਜਾ ਕੇ ਮਹਾਂਪੁਰਸ਼ਾਂ ਦੇ ਕੋਲ ਬੇਨਤੀ ਕਰਦੇ ਹਾਂ। ਸੇਠ ਮੁਨੀਮ ਦੀ ਗੱਲ ਮੰਨ ਲੈਂਦਾ ਹੈ ਤੇ ਘਰ ਦੇ ਵਿੱਚੋਂ ਕੁਝ ਆਟਾ, ਦਾਲ, ਰਸਤ ਇਕੱਠੀ ਕਰ ਲੈਂਦਾ ਹੈ ਘਰ ਦੇ ਵਿੱਚੋਂ ਤੇ ਲੈ ਕੇ ਤੁਰ ਪੈਂਦੇ ਨੇ।
ਜਦ ਮਹਾਂਪੁਰਸ਼ਾਂ ਦੇ ਘਰ ਜਾ ਕੇ ਆਵਾਜ਼ਾਂ ਮਾਰਨਾ ਕੀਤਾ ਤੇ ਮਹਾਂਪੁਰਸ਼ਾਂ ਨੇ ਇਹਨਾਂ ਨੂੰ ਆਪਣੇ ਵਿਹੜੇ ਦੇ ਵਿੱਚ ਹੀ ਬੁਲਾ ਲਿਆ ਕਿ ਸੇਠ ਜੀ ਆਓ, ਬਿਰਾਜਮਾਨ ਹੋਵੋ, ਦੱਸੋ ਮੈਂ ਆਪ ਜੀਆਂ ਦੀ ਕੀ ਸੇਵਾ ਕਰਾਂ।
ਨੇ ਸੇਵਾ ਕਰਾਂ।
ਤੇ ਸੇਠ ਜੀ ਅੱਗੋਂ ਕਹਿਣ ਲੱਗੇ, ਮਹਾਂਪੁਰਸ਼ੋ, ਆਪ ਜੀਆਂ ਦੇ ਦਰਸ਼ਨ ਕਰਨ ਆਏ ਹਾਂ ਤੇ ਆ ਕੁਝ ਆਪ ਜੀਆਂ ਨੂੰ ਦਾਨ ਦੇ ਕੇ ਜਾਣਾ ਹੈ,
ਜਾਣਾ ਹੈ,
ਦਾਨ ਦੇ ਕੇ ਜਾਣਾ ਹੈ, ਕੁਝ ਰਸਦ ਲੈ ਕੇ ਆਏ ਹਾਂ।
ਕੇ ਆਏ ਹਾਂ।
ਤੇ ਅੱਗੋਂ ਉਹ ਮਹਾਂਪੁਰਸ਼ ਕਹਿਣ ਲੱਗੇ, ਸੇਠ ਜੀ ਆਪ ਜੀ ਕੁਝ ਪਲ ਬੈਠ ਜਾਵੋ, ਮੈਂ ਆਪਣੇ ਘਰ ਵਾਲੀ ਨੂੰ ਪੁੱਛ ਕੇ ਦੱਸਦਾ ਹਾਂ ਕਿ ਘਰ ਦੇ ਵਿੱਚ ਕਿਤਨਾ ਕੁ ਰਾਸ਼ਨ ਪਿਆ ਹੈ।
ਸੇਠ ਜੀ, ਰਾਸ਼ਨ ਪਿਆ ਹੈ।
ਆਵਾਜ਼ ਮਾਰੀ, ਭਲੀਏ ਜਰਾ ਵੇਖ ਕੇ ਦੱਸੋ ਕਿ ਘਰ ਦੇ ਵਿੱਚ ਕਿੰਨਾ ਕੁ ਰਾਸ਼ਨ ਪਿਆ ਹੋਇਆ ਹੈ।
ਇਹ ਵਿੱਚ ਹੋਇਆ ਹੈ।
ਅੱਗੋਂ ਆਵਾਜ਼ ਆਈ, ਸੁਆਮੀ, ਘਰ ਦੇ ਵਿੱਚ ਇਤਨਾ ਰਾਸ਼ਨ ਪਿਆ ਹੈ ਕਿ ਆਪਣਾ ਸ਼ਾਮਾਂ ਵੇਲੇ ਦਾ ਸਰ ਜਾਵੇਗਾ।
ਸੁਆਮੀ, ਸਰ ਜਾਵੇਗਾ।
ਤੇ ਅੱਗੋਂ ਮਹਾਂਪੁਰਸ਼ ਕਹਿਣ ਲੱਗੇ, ਸੇਠ ਜੀ,
ਸੇਠ ਜੀ,
ਸਾਡੇ ਕੋਲ ਤਾਂ ਰਾਸ਼ਨ ਪਰਿਆਪਤ ਹੈ ਤੇ ਤੁਸੀਂ ਇਸ ਤਰ੍ਹਾਂ ਕਰੋ, ਇਹ ਰਸਦ ਕਿਸੇ ਹੋਰ ਜ਼ਰੂਰਤਮੰਦ ਨੂੰ ਦੇ ਦੇਵੋ,
ਹੈ ਨੂੰ ਦੇ ਦੇਵੋ,
ਕਿਸੇ ਹੋਰ ਨੂੰ ਦੇ ਦੇਵੋ।
ਦੇ ਦੇਵੋ।
ਤੇ ਸੇਠ ਜੀ ਆਖਣ ਲੱਗੇ, ਮਹਾਂਪੁਰਸ਼ੋ, ਬਾਬਾ ਜੀ, ਸ਼ਾਮਾਂ ਵੇਲੇ ਦਾ ਹੈ ਤੇ ਕੱਲ੍ਹ ਸਵੇਰ ਵੇਲੇ ਆਪ ਜੀ ਦਾ ਚੱਲ ਜਾਵੇਗਾ,
ਚੱਲ ਜਾਵੇਗਾ,
ਪ੍ਰਸ਼ਾਦਾ ਪਾਣੀ ਇਸ ਰਸਦ ਦੇ ਨਾਲ ਤਿਆਰ ਹੋਵੇਗਾ, ਕੱਲ੍ਹ ਵਾਸਤੇ ਇਹ ਲੈ ਕੇ ਰੱਖ ਲਵੋ।
ਇਹ ਰੱਖ ਲਵੋ।
ਤੇ ਅੱਗੋਂ ਉਹ ਮਹਾਂਪੁਰਸ਼ ਕਹਿਣ ਲੱਗੇ, ਸੇਠ ਜੀ, ਜਿਸ ਤਰ੍ਹਾਂ ਅੱਜ ਸ਼ਾਮਾਂ ਵੇਲੇ ਦਾ ਪ੍ਰਬੰਧ ਉਸ ਮਹਾਰਾਜ ਨੇ ਕਰ ਦਿੱਤਾ ਹੈ, ਉਸੇ ਤਰ੍ਹਾਂ ਕੱਲ੍ਹ ਨੂੰ ਵੀ ਪ੍ਰਬੰਧ ਹੋ ਜਾਵੇਗਾ, ਤੁਸੀਂ ਇਹ ਕਿਸੇ ਜ਼ਰੂਰਤਮੰਦ ਨੂੰ ਦੇ ਦੇਵੋ ਜਿਸ ਨੂੰ ਜ਼ਰੂਰਤ ਹੈ।
ਲੱਗੇ, ਸੇਠ ਜੀ, ਜ਼ਰੂਰਤ ਹੈ।
ਤੇ ਸੇਠ ਜੀ ਅੰਦਰੋਂ ਹਿੱਲ ਜਾਂਦੇ ਨੇ ਕਿ ਮੈਂ 11ਵੀਂ ਪੁਸ਼ਤ ਦਾ ਸੋਚੀ ਬੈਠਾ ਹਾਂ ਤੇ ਮਹਾਂਪੁਰਸ਼ ਕਿਤਨੀ ਰਜ਼ਾ ਦੇ ਵਿੱਚ ਨੇ, ਸ਼ਾਮਾਂ ਦਾ ਰਾਸ਼ਨ ਹੈ ਤੇ ਸਵੇਰ ਦੀ ਕੋਈ ਚਿੰਤਾ ਨਹੀਂ, ਤੇ ਮੈਂ 11ਵੀਂ ਪੁਸ਼ਤ ਦੀ ਚਿੰਤਾ ਲਈ ਬੈਠਾ ਹਾਂ।
ਸੇਠ ਜੀ ਚਿੰਤਾ ਨਹੀਂ, ਲਈ ਬੈਠਾ ਹਾਂ।
ਸਿੱਖਿਆ ਲੈ ਲੈਂਦੇ ਨੇ ਮਹਾਂਪੁਰਸ਼ਾਂ ਦੇ ਬਚਨਾਂ ਤੋਂ ਕਿ ਅੱਜ ਤੋਂ ਮੈਂ ਇਹ ਧਨ ਇਕੱਠਾ ਨਹੀਂ ਕਰਨਾ।
ਨੇ ਨਹੀਂ ਕਰਨਾ।
ਟੁਰ ਪੈਂਦੇ ਨੇ ਵਾਪਸ ਲੈ ਕੇ। ਕੀ ਵੇਖਦੇ ਨੇ, ਬਾਜ਼ਾਰ ਦੇ ਵਿੱਚ ਇੱਕ ਮੰਗਤਾ ਬੈਠਾ ਹੈ,
ਵਿੱਚ ਹੈ,
ਪਾਟੇ ਇਸ ਦੇ ਬਸਤਰ ਨੇ
ਬਸਤਰ ਨੇ,
ਤੇ ਇੱਕ ਪਾਸੇ ਚੁੱਪਚਾਪ ਬੈਠਾ ਹੈ, ਇੱਧਰ ਉੱਧਰ ਦੇਖੀ ਜਾ ਰਿਹਾ ਹੈ।
ਪਾਸੇ ਜਾ ਰਿਹਾ ਹੈ।
ਤੇ ਜਦ ਇਹ ਸੇਠ ਜੀ ਕੋਲ ਦੀ ਲੰਘਣ ਲੱਗਦੇ ਨੇ ਤੇ ਜੇਬ ਦੇ ਵਿੱਚੋਂ 4 ਪੈਸੇ ਕੱਢ ਕੇ ਉਸ ਮੰਗਤੇ ਨੂੰ ਦੇ ਦਿੰਦੇ ਨੇ।
ਲੱਗਦੇ ਨੇ, ਦੇ ਦਿੰਦੇ ਨੇ।
ਮੰਗਤੇ ਨੂੰ 4 ਪੈਸੇ ਦੇ ਦਿੱਤੇ ਤੇ ਉਹ ਮੰਗਤੇ ਨੇ ਕੀ ਕੀਤਾ, 2 ਪੈਸੇ ਸੁੱਟ ਦਿੱਤੇ ਤੇ 2 ਪੈਸਿਆਂ ਦਾ ਸਾਹਮਣੇ ਤੰਦੂਰ ਵਾਲੇ ਤੋਂ ਪ੍ਰਸ਼ਾਦਾ ਲੈ ਕੇ ਛਕ ਲੈਂਦਾ ਹੈ।
ਕੀਤਾ, ਤੇ ਦਾ ਛਕ ਲੈਂਦਾ।
ਦੋ ਪੈਸਿਆਂ ਦਾ ਪ੍ਰਸ਼ਾਦਾ ਛਕ ਕੇ ਦੋ ਪੈਸੇ ਸੁੱਟ ਦਿੱਤੇ ਤੇ ਸੇਠ ਜੀ ਇਹ ਵੇਖ ਕੇ ਅੱਗੇ ਵਧ ਜਾਂਦੇ ਨੇ ਕਿ ਸ਼ਾਇਦ ਮੰਗਤੇ ਨੂੰ ਮਾਇਆ ਦੀ ਕਦਰ ਨਹੀਂ। ਅੱਗੇ ਵਧ ਜਾਂਦੇ ਨੇ ਤੇ ਦੂਸਰੇ ਦਿਨ ਜਦ ਫੇਰ ਆਉਂਦੇ ਨੇ ਤੇ ਉਹ ਮੰਗਤਾ ਉੱਥੇ ਹੀ ਬੈਠਾ ਹੋਇਆ ਹੈ, ਚੁੱਪਚਾਪ ਬੈਠਾ ਹੈ, ਕਿਸੇ ਨਾਲ ਕੋਈ ਗੱਲ ਨਹੀਂ ਕਰ ਰਿਹਾ। ਇੱਧਰ ਉੱਧਰ ਦੇਖ ਰਿਹਾ ਹੈ ਬਾਜ਼ਾਰ ਦੇ ਵਿੱਚ ਆਉਂਦੇ ਜਾਂਦੇ ਰਾਹੀਆਂ ਦੇ ਵੱਲ। ਤੇ ਸੇਠ ਜੀ ਉਸ ਕੋਲ ਜਾ ਰੁਕਦੇ ਨੇ ਤੇ ਆਪਣੀ ਜੇਬ ਦੇ ਵਿੱਚੋਂ ਕੁਝ ਪੈਸੇ ਕੱਢਦੇ ਨੇ ਤੇ ਉਸ ਦੀ ਤਲੀ ਦੇ ਉੱਤੇ ਧਰ ਦਿੰਦੇ ਨੇ, ਮੰਗਤੇ ਨੂੰ ਦੇ ਦਿੰਦੇ ਨੇ ਕੁਝ ਪੈਸੇ ਕੱਢ ਕੇ ਜੇਬ ਦੇ ਵਿੱਚੋਂ। ਤੇ ਉਹ ਮੰਗਤਾ ਫਿਰ ਉਸੇ ਤਰ੍ਹਾਂ ਕਰਦਾ ਹੈ, ਵਿੱਚੋਂ ਦੋ ਪੈਸੇ ਰੱਖ ਲੈਂਦਾ ਹੈ ਤੇ ਬਾਕੀ ਸਾਰੇ ਪੈਸੇ ਬਾਹਰ ਬਾਜ਼ਾਰ ਦੇ ਵੱਲ ਸੜਕ ਦੇ ਉੱਤੇ ਵਗਾ ਮਾਰਦਾ ਹੈ। ਤੇ ਸੇਠ ਜੀਆਂ ਨੇ ਪੁੱਛਿਆ ਕਿ ਇਹ ਭਾਈ, ਤੈਨੂੰ ਅਸੀਂ ਕਿਤਨੇ ਪੈਸੇ ਦਿੱਤੇ ਨੇ ਤੇ ਤੂੰ ਸਿਰਫ ਦੋ ਪੈਸੇ ਰੱਖ ਕੇ ਬਾਕੀ ਸੁੱਟ ਦਿੰਦਾ ਹੈ? ਤੇ ਉਹ ਮੰਗਤੇ ਨੇ ਕੀ ਕੀਤਾ, ਦੋ ਪੈਸਿਆਂ ਦਾ ਪ੍ਰਸ਼ਾਦਾ ਲਿਆ ਤੇ ਛਕਣ ਲੱਗ ਜਾਂਦਾ ਹੈ ਤੇ ਕਹਿਣ ਲੱਗਾ, ਸੇਠ ਜੀ, ਮੇਰੀ ਜ਼ਰੂਰਤ ਸਿਰਫ ਇਹ ਦੋ ਪ੍ਰਸ਼ਾਦਿਆਂ ਦੀ ਹੈ ਜੋ ਮੈਨੂੰ ਦੋ ਪੈਸਿਆਂ ਦੇ ਮਿਲ ਜਾਂਦੇ ਨੇ ਤੇ ਬਾਕੀ ਪੈਸਿਆਂ ਦਾ ਮੈਂ ਕੀ ਕਰਨਾ? ਤੇ ਸੇਠ ਜੀ ਕਹਿਣ ਲੱਗੇ, ਸੇਠ ਜੀ ਉਸ ਮੰਗਤੇ ਨੂੰ ਵੇਖ ਕੇ ਕਹਿਣ ਲੱਗੇ ਕਿ ਬਾਕੀ ਪੈਸੇ ਤੂੰ ਰੱਖ ਲੈ, ਕੱਲ੍ਹ ਨੂੰ ਕੰਮ ਆ ਜਾਣਗੇ। ਅੱਜ ਦਾ ਪ੍ਰਸ਼ਾਦਾ ਤੂੰ ਖਰੀਦ ਲਿਆ ਹੈ ਦੋ ਪੈਸਿਆਂ ਦੇ ਨਾਲ ਤੇ ਬਾਕੀ ਪੈਸੇ ਰੱਖ ਲੈ, ਕੱਲ੍ਹ ਨੂੰ ਕੰਮ ਆ ਜਾਣਗੇ। ਤੇ ਉਹ ਮੰਗਤਾ ਮੁਸਕਰਾਉਣ ਲੱਗਿਆ, ਕਹਿਣ ਲੱਗਾ, ਸੇਠ ਜੀ, ਕੱਲ੍ਹ ਨੂੰ ਕੀ ਉਹ ਪਰਮਾਤਮਾ ਮਰ ਜਾਵੇਗਾ? ਪਰਮਾਤਮਾ ਤਾਂ ਕੱਲ੍ਹ ਨੂੰ ਵੀ ਹੈ ਨਾ, ਉਸਨੇ ਮੇਰਾ ਪ੍ਰਬੰਧ ਕੱਲ੍ਹ ਨੂੰ ਆਪਦੇ ਆਪ ਹੀ ਕਰ ਦੇਣਾ ਹੈ। ਮੈਂ ਇਹ ਪੈਸੇ ਰੱਖ ਕੇ ਕੀ ਕਰਨੇ ਨੇ? ਆਪੇ ਮੇਰੇ ਖਾਣ ਦਾ, ਮੇਰੇ ਪ੍ਰਸ਼ਾਦਿਆਂ ਦਾ ਉਸ ਨੂੰ ਫਿਕਰ ਹੈ। ਤੇ ਸੇਠ ਜੀ ਫਿਰ ਸੋਚਦੇ ਨੇ ਕਿ ਕਿੱਥੇ ਮੈਂ 11 ਪੁਸ਼ਤਾਂ ਤੱਕ ਸੋਚੀ ਬੈਠਾ ਹਾਂ ਤੇ ਇਸ ਨੂੰ ਕੱਲ੍ਹ ਦੀ ਵੀ ਫਿਕਰ ਨਹੀਂ। ਇਤਨਾ ਭਰੋਸਾ ਹੈ ਉਸ ਪਰਮੇਸ਼ਰ ਤੇ ਕਿ ਉਹ ਪਰਮੇਸ਼ਰ ਕੱਲ੍ਹ ਦਾ ਵੀ ਮੇਰਾ ਪ੍ਰਬੰਧ ਆਪਣੇ ਆਪ ਕਰ ਦੇਵੇਗਾ। ਅੱਜ ਸੇਠ ਜੀ ਟੁਰੇ ਜਾ ਰਹੇ ਨੇ ਘਰ ਵੱਲ ਨੂੰ ਤੇ ਸੋਚਾਂ ਦੀ ਉਧੇੜ ਬੁਣ ਦੇ ਵਿੱਚ ਲੱਗੇ ਹੋਏ ਨੇ।
ਕਿ ਮੈਂ ਕਿਤਨਾ ਮੂਰਖ ਹਾਂ, ਇਤਨੀ ਮਾਇਆ ਇਕੱਠੀ ਕਰੀ ਬੈਠਾ ਹਾਂ ਕਿ ਮੇਰੀਆਂ 10 ਪੁਸ਼ਤਾਂ ਤੱਕ ਬੈਠ ਕੇ ਖਾ ਸਕਦੀਆਂ ਨੇ, ਕੋਈ ਤੋਟਾ ਨਹੀਂ, ਤੇ 11ਵੀਂ ਪੁਸ਼ਤ ਤੱਕ ਸੋਚੀ ਬੈਠਾ ਹਾਂ। ਤੇ ਇਹ ਲੋਕ ਕਿਤਨੇ ਜੁੜੇ ਹੋਏ ਨੇ, ਕਿਤਨੇ ਜੁੜੇ ਹੋਏ ਨੇ ਪਰਮੇਸ਼ਰ ਦੇ ਚਰਨਾਂ ਦੇ ਵਿੱਚ। ਉਸ ਪਰਮੇਸ਼ਰ ਦੇ ਉੱਤੇ ਇਤਨਾ ਭਰੋਸਾ ਹੈ ਕਿ ਆਪਣਾ ਨਿਰਵਾਹ ਕਰਨ ਲਈ ਸ਼ਾਮਾਂ ਦਾ ਪ੍ਰਬੰਧ ਹੈ ਤੇ ਕੱਲ੍ਹ ਦੇ ਪ੍ਰਬੰਧ ਦੀ ਕੋਈ ਜ਼ਰੂਰਤ ਨਹੀਂ ਸਮਝੀ ਕਿ ਉਸ ਪਰਮੇਸ਼ਰ ਨੂੰ ਜਿਸ ਤਰ੍ਹਾਂ ਭਾਇਆ ਉਸਨੇ ਆਪਣੇ ਆਪ ਪ੍ਰਬੰਧ ਕਰ ਦੇਣਾ ਹੈ, ਆਪਣੀ ਕਿਰਤ ਨਹੀਂ ਛੱਡਣੀ। ਇਹ ਵੇਖ ਕੇ ਸੇਠ ਬੜਾ ਹੈਰਾਨ ਹੁੰਦਾ ਹੈ ਕਿ ਮੇਰਾ ਇਹ ਜੀਵਨ ਵਿਚਰਨਾ ਵਿਅਰਥ ਹੈ, ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਮੈਂ ਇੱਕ ਪਲ ਵੀ ਹਾਜ਼ਰੀ ਨਹੀਂ ਲਵਾਈ। ਜਾਂਦਾ ਹੈ ਘਰ ਦੇ ਵਿੱਚੋਂ, ਆਪਣੀ ਮਾਇਆ ਦੇ ਵਿੱਚੋਂ ਦਾਨ ਕਰਨਾ ਸ਼ੁਰੂ ਕਰ ਦਿੰਦਾ ਹੈ, ਜ਼ਰੂਰਤਮੰਦਾਂ ਨੂੰ ਦਾਨ ਦੇਣਾ ਸ਼ੁਰੂ ਕਰ ਦਿੰਦਾ ਹੈ, ਜਿਸ ਨੂੰ ਜਿਤਨੀ ਜ਼ਰੂਰਤ ਹੁੰਦੀ ਹੈ। ਹਰ ਜੋ ਰੋਜ਼ ਜਾਂਦਾ ਹੈ ਤੇ ਦਾਨ ਕਰਦਾ ਹੈ, ਤੇ ਅੱਜ ਇਸ ਦੇ ਮਨ ਨੂੰ ਬੜੀ ਸ਼ਾਂਤੀ ਹੈ, ਬੜੀ ਸ਼ਾਂਤੀ ਹੈ। ਤੇ ਮਹਾਂਪੁਰਸ਼ਾਂ ਦੇ ਕੋਲ ਪਹੁੰਚ ਜਾਂਦਾ ਹੈ, ਮਹਾਂਪੁਰਸ਼ੋ ਮੈਨੂੰ ਜੀਵਨ ਉਪਦੇਸ਼ ਦੇਵੋ, ਮੈਂ ਦਾਨ ਪੁੰਨ ਕਰਦਾ ਹਾਂ, ਮਨ ਨੂੰ ਸ਼ਾਂਤੀ ਹੈ ਪਰ ਟਿਕਾਊ ਨਹੀਂ। ਤੇ ਮਹਾਂਪੁਰਸ਼ ਕਹਿਣ ਲੱਗੇ, ਭਾਈ ਸੇਠ ਜੀ, ਉਸ ਪਰਮੇਸ਼ਰ ਦੇ ਨਾਮ ਦੇ ਨਾਲ ਜੁੜਨਾ ਕਰੋ, ਦਾਨ ਕਰਦੇ ਹੋ ਨਾਲ ਨਾਲ ਨਾਮ ਵੀ ਜਪਿਆ ਕਰੋ। ਸਤਿਗੁਰੂ ਮਹਾਰਾਜ ਕਿਰਪਾ ਕਰਨਗੇ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਨੇ ਪਾਤਸ਼ਾਹ। ਜਦ ਨਾਮ ਦੀ ਦਾਤ ਘਰ ਦੇ ਵਿੱਚ ਆ ਜਾਂਦੀ ਹੈ ਤੇ ਕਿਸੇ ਵਸਤ ਦੀ ਕਦੇ ਵੀ ਕੋਈ ਤੋਟ ਨਹੀਂ ਪੈਂਦੀ ਭਾਈ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਨਾਮ ਦੀਆਂ ਦਾਤਾਂ ਦੀ ਬਖਸ਼ਿਸ਼ ਕਰਦੇ ਨੇ, ਜੇ ਨਿਮਾਣੇ ਹੋ ਕੇ ਦਾਤਾਂ ਮੰਗਦੇ ਨੇ, ਸਤਿਗੁਰੂ ਮਹਾਰਾਜ ਸਭਨਾਂ ਦੀਆਂ ਝੋਲੀਆਂ ਭਰਦੇ ਨੇ ਭਾਈ। ਆਓ ਆਪਾਂ ਵੀ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰੀਏ, ਸਤਿਗੁਰੂ ਮਹਾਰਾਜ ਆਪਣੇ ਚਰਨਾਂ ਦੇ ਨਾਲ ਇਸੇ ਤਰ੍ਹਾਂ ਜੋੜੀ ਰੱਖੀਂ ਪਾਤਸ਼ਾਹ, ਇਹ ਦੁਨਿਆਵੀ ਝਮੇਲਿਆਂ ਤੋਂ ਬਚਾ ਲਵੀਂ, ਕਲਯੁਗ ਦੇ ਤੱਤੇ ਝੋਲਿਆਂ ਤੋਂ ਬਚਾ ਲਵੀਂ ਸਤਿਗੁਰੂ ਪਾਤਸ਼ਾਹ। ਆਪਣੇ ਨਾਮ ਦੀਆਂ ਦਾਤਾਂ ਦੇ ਕੇ ਸਦਾ ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਇਸੇ ਤਰ੍ਹਾਂ ਬਣਾਈ ਰੱਖਿਓ। ਆਓ ਦੋ ਤੁਕ ਦਾ ਸ਼ਬਦ ਬੋਲ ਕੇ ਸਮਾਪਤੀ ਹੈ ਭਾਈ। ਸਤਿਗੁਰੂ ਮਹਾਰਾਜ ਦੇ ਚਰਨ ਕਮਲਾਂ ਦੇ ਵਿੱਚ ਬੇਨਤੀਆਂ ਕਰੀਏ, ਸਾਰੇ ਜਾਣੇ ਬੋਲਿਆ ਕਰੋ ਭਾਈ। ਦੇ ਦਾਤ ਨਾਮ ਦੀ ਤੂੰ ਲਿਖ ਦਾਤ ਨਾਮ ਦੀ ਤੂੰ ਦਾਤਿਆ ਵਿੱਚ ਕਰਮਾਂ ਦੇ ਮੇਰੇ। ਲਿਖ ਦਾਤ ਨਾਮ ਦੀ ਤੂੰ ਦਾਤਿਆ ਵਿੱਚ ਕਰਮਾਂ ਦੇ ਮੇਰੇ। ਲਿਖ ਦਾਤ ਨਾਮ ਦੀ ਤੂੰ ਦਾਤਿਆ ਵਿੱਚ ਕਰਮਾਂ ਦੇ ਮੇਰੇ। ਲਿਖ ਦਾਤ ਨਾਮ ਦੀ ਤੂੰ ਦਾਤਿਆ ਵਿੱਚ ਕਰਮਾਂ ਦੇ ਮੇਰੇ। ਦੀ ਤੂੰ ਦਾਤਿਆ ਵਿੱਚ ਕਰਮਾਂ ਦੇ ਮੇਰੇ। ਲਿਖ ਦਾਤ ਨਾਮ ਦੀ ਤੂੰ ਦਾਤਿਆ ਵਿੱਚ ਕਰਮਾਂ ਦੇ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।